ਈ ਆਪਾਂ ਟੋਟਲ 105 ਗੱਟੂ ਜਿਹੜੇ ਫੜੇ ਆ। ਉਹਨੂੰ ਮੁਖਰ ਨੇ ਕੋਈ ਤਰਾਹ ਦਿੱਤੀ ਸੀ। ਤੇ ਅਸੀਂ 3-4 ਦਿਨ ਦੇ ਉਤੋਂ ਨਜ਼ਰ ਰੱਖੀ ਸੀ। ਤੇ ਇਹਦਾ ਸਾਨੂੰ ਪਤਾ ਲੱਗਾ ਸੀ ਕਿ ਗੱਟ ਜਾਨਾ ਰੋੜ ਗੱਟੂ ਇਹ ਚੰਦਾ ਕੰਮ ਕਰ ਰਿਹਾ। ਇਹ ਬੰਦਾ ਹੈਗਾ ਉਹ ਮਦੀਪ ਸਿੰਘ ਹੈ ਜੀ ਉਮਰਪੁਰੇ ਦਾ। ਇਹ ਆਪਣੇ ਘਰੇ ਹੀ ਜਿਹੜਾ ਵਾ ਜਿਹੜੇ ਗਾਕਾਂ ਨੂੰ ਜਿਹੜਾ ਵਾ ਚੈਨਾ ਰੋਡ ਗੱਟੂ ਇਹਦਾ ਹੀ। ਇਹਨੂੰ ਕੱਲ ਸ਼ਾਮੀ ਆਪਾਂ ਜਿਹੜਾ ਮੁਖਰ ਨੇ ਤਲਾਹ ਦਿੱਤੀ ਇਹਨੂੰ ਕਾਬੂ ਕੀਤਾ ਤੇ ਉਸੇ 105 ਚੈਨਾ ਰੋਡ ਦੇ ਗੱਟੂ ਜਿਹੜੇ ਬਰਾਮਦ ਕੀਤੇ ਨੇ ਤੇ ਇਹਦੇ ਖਿਲਾਫ ਮਕਦਮਾ ਰਜਿਸਟਰ ਕੀਤਾ ਗਿਆ। 378 188 ਆਈਪੀਸੀ ਤਾ ਇਹ ਦੀ ਪ੍ਰਬਲ ਸਮੱਸਿਆ ਰਸ ਅਸੀਂ ਸ਼ਹਿਰ ਵਾਸੀਨ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਚైనా ਡੋਰ ਦੀ ਹੈ ਨਾ ਇਹ ਖਰੀਦਣ ਤੇ ਨਾ ਕੋਈ ਵੇਚੇ ਕਿਉਂ ਇਹ ਚైనా ਡੋਰ ਜਿਹੜੀ ਹੈ ਇਹ ਇਨਸਾਨਾਂ ਵਾਸਤੇ ਵੀ ਮਾੜੀ ਹੈ ਤੇ ਜਨਵਰਾਂ ਜਿਹੜੇ ਆਪਣੇ ਪਸ਼ੂ ਪੰਛੀ ਹੈ ਇਹਨਾਂ ਵਾਸਤੇ ਵੀ ਮਾੜੀ ਹੈ ਸਾਡੀ ਇਹੋ ਅਪੀਲ ਹੈ ਵੀ ਚైనా ਡੋਰ ਦੀ ਵਰਤੋਂ ਨਾ ਕਰਨ ਜੇਕਰ ਅਸੀਂ ਜੇ ਚైనా ਡੋਰ ਖਰੀਦਾਂਗੇ ਨਾ ਤਾਂ ਕੋਈ ਵੇਚਣ ਵਾਲਾ ਜਿਹੜਾ ਉਹਦਾ ਆਪਣਿਆਂ ਵੀ ਕੰਮ ਬੰਦ ਹੋ ਜਾਏਗਾ ਸਾਡੀ ਤੇ ਇਹੋ ਅਪੀਲ ਹੈ ਦੁਕਾਨਦਾਰਾਂ ਨੂੰ ਵੀ ਪੀਲਿਆ ਕਿ ਦੂਜੀ ਜਿਹੜੀ ਸਿੰਪਲ ਡੋਰ ਵੇਚਣ ਚైనా ਡੋਰ ਦੀ ਜਿਹੜੀ ਆ ਇਹ ਵਿਕਰੀ ਨਾ ਕਰਨ ਜੇਕਰ ਫਿਰ ਵੀ ਇਹ ਨਹੀਂ ਬਾਝੋਂਗੇ ਤੇ ਇਹਨਾਂ ਦੇ ਉਹ ਬੀਰਤਾ ਆ ਗਿਆ ਉਹ ਬੀਰ ਨਹੀਂ ਬਰਾਫੀ ਕੋ ਬਸ ਨੰਨੇ ਮਨ ਐਦਾਂ ਮਾਰਿਆ ਕਰ ਬਸ ਇੱਕੋ ਰੁਖੀ ਹੁੰਦੀ ਉਹ ਲੈ ਨੂੰ ਕੋਲੋਂ 10 10 ਦਾ ਘੜ ਗਿਆ ਨਾ ਉਹ ਖਾਜ ਲਗਾਂ ਐਦਾਂ 1.5 ਗੋਮੈਂਟ ਦੇ ਇੱਕੋ ਖਾਇਦਾਰ ਇੱਕੋ ਕੀ ਕਰੇ ਬਾਸਟਰ ਫੜੀ ਕੋ ਕਈ ਵੱਡੇ ਕਿਲੋ ਕਿਲੋ ਦੇ ਆ ਉਹ ਵੱਡੇ ਉਹ ਵੱਡੇ ਹੁੰਦੇ ਆ ਉਹ ਤਾਂ ਵੱਡੇ ਪਤਨੀ ਆਏ ਹੀ ਜਰਖਾ ਨਾ इंडिया क्राइम न्यूज जुर्म के खिलाफ जंग आप देख रहे हैं इंडिया क्राइम न्यूज